ਡੰਡਉਤ ਬੰਦਨ ਅਨਿਕ ਵਾਰ। ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਚੌਥਾ। ਮਿਲਿ ਸਤਸੰਗਤਿ ਸੰਗ ਗੁਰਾਹਾ। ਪੂੰਜੀ ਨਾਮ ਗੁਰਮੁਖ ਵੇਸਾਹਾ। ਮਿਲਿ ਸਤਸੰਗਤਿ ਸੰਗ ਗੁਰਾਹਾ। ਪੂੰਜੀ ਨਾਮ ਗੁਰਮੁਖ ਵੇਸਾਹਾ। ਹਰ ਹਰ ਕਿਰਪਾ ਧਾਰ ਮਧੁਸੂਦਨ। ਮਿਲਿ ਸਤਸੰਗ ਓ ਮਹਾ ਰਾਮ। ਹਰ ਗੁਣ ਬਾਣੀ ਸ਼ਰਵਣ ਸੁਣਾਹਾ। ਕਰ ਕਿਰਪਾ ਸਤਿਗੁਰੂ ਮਿਲਾਹਾ। ਗੁਣ ਗਾਵਹਾ ਗੁਣ ਬੋਲਹਿ ਬਾਣੀ। ਹਰ ਗੁਣ ਜਪ ਓ ਮਹਾ ਰਾਮ। ਸਭ ਤੀਰਥ ਵਰਤ ਜਗ ਪੁੰਨ ਤੁਲਾਹਾ। ਹਰ ਹਰ ਨਾਮ ਨਾਮ ਪੁਜੈ ਪੁਜਾਹਾ। ਹਰ ਹਰ ਅਤੁੱਲ ਤੋਲ ਅਤਿ ਭਾਰੀ। ਗੁਰਮਤਿ ਜਪ ਓ ਮਹਾ ਰਾਮ। ਸਭ ਕਰਮ ਧਰਮ ਹਰ ਨਾਮ ਜਪਾਹਾ।
ਕਿਲਵਿਖ ਮੈਲ ਪਾਪ ਧੋਵਾਹਾ। ਦੀਨ ਦਿਆਲ ਹੋ ਜਨ ਉਪਰ, ਦੇਹੁ ਨਾਨਕ ਨਾਮ ਉਮਾਹਾ ਰਾਮ। ਦੀਨ ਦਿਆਲ ਹੋ ਜਨ ਉਪਰ, ਦੇਹੁ ਨਾਨਕ ਨਾਮ ਉਮਾਹਾ ਰਾਮ।
ਪਰਮ ਸਤਿਕਾਰਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਜੁੜ ਬੈਠੇ ਬਹੁਤ ਸਤਿਕਾਰਯੋਗ ਸਤਸੰਗੀ ਜਨੋ, ਭਾਗਾਂ ਵਾਲੇ ਹਾਂ, ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਆਪ ਜੀ ਸਾਰੇ ਰਲ ਮਿਲ ਕੇ ਸਾਹਿਬ ਜੀ ਦੀ ਪਾਵਨ ਬਾਣੀ ਦੇ ਨਾਲ, ਰਹਿਰਾਸ ਸੋਦਰ ਦੀ ਬਾਣੀ ਦੇ ਨਾਲ ਜੁੜਨ ਦਾ ਯਤਨ ਕਰ ਰਹੇ ਸਾਂ। ਚੱਲ ਰਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਲੜੀਵਾਰ ਵਿਚਾਰਧਾਰਾ ਤੇ ਇਸ ਲੜੀ ਦੇ ਤਹਿਤ ਧੰਨ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਜੀ ਨੇ ਰਹਿਮਤ ਕਰਦਿਆਂ ਹੋਇਆਂ ਅੱਜ ਦੇ ਸਾਡੀ ਝੋਲੀ ਦੇ ਵਿੱਚ ਬੋਲ ਪਾਏ ਜੈਤਸਰੀ ਰਾਗ ਦੇ ਅੰਦਰ 699 ਨੰਬਰ ਅੰਗ ਤੇ ਸੁਭਾਇਮਾਨ ਹੈ। ਅੱਜ ਦੇ ਅੰਮ੍ਰਿਤਮਈ ਪਾਵਨ ਬਚਨਾਂ ਦੇ ਸਦਕਾ ਪਾਤਸ਼ਾਹ ਜੀ ਸਾਡੇ ਤੇ ਕੀ ਰਹਿਮਤ ਕਰਦੇ ਨੇ, ਕੀ ਬਖਸ਼ਿਸ਼ ਕਰਦੇ ਨੇ। ਆਓ ਜੀ, ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਾਰੇ ਰਲ ਮਿਲ ਕੇ ਫਤਿਹ ਬੁਲਾਈਏ। ਦੋਨੇ ਹੱਥ ਜੋੜ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਜੀ ਨੇ ਅੱਜ ਦੇ ਅੰਮ੍ਰਿਤਮਈ ਪਾਵਨ ਬਚਨਾਂ ਦੇ ਸਦਕਾ ਰਹਿਮਤ ਕੀਤੀ। ਮਿਲਿ ਸਤਸੰਗਤਿ ਸੰਗ ਗੁਰਾਹਾ, ਪੂੰਜੀ ਨਾਮ ਗੁਰਮੁਖ ਵੇਸਾਹਾ। ਸੰਗਤ ਦੀ ਗੱਲ, ਸੰਗਤ ਦਾ ਆਸਰਾ, ਸੰਗਤ ਦਾ ਅਸਰ, ਸੰਗਤ ਦੇ ਲਾਭ ਦੀ ਗੱਲ ਧੰਨ ਗੁਰੂ ਰਾਮਦਾਸ ਜੀ ਅੱਜ ਦੇ ਸ਼ਬਦ ਦੇ ਵਿੱਚ ਕਰਦੇ ਨੇ। ਗੁਰਮੁਖੋ, ਗੁਰੂ ਦੀ ਸੰਗਤ ਹੀ ਹੈ ਜਿਹੜੀ ਮਨੁੱਖੀ ਜੀਵ ਦਾ ਪਾਰ ਉਤਾਰਾ ਕਰਦੀ ਹੈ।
ਗੁਰੂ ਦੀ ਸੰਗਤ ਹੀ ਹੈ ਇਨਸਾਨ ਨੂੰ ਜਿਉਣ ਜੋਗਾ ਕਰਦੀ ਹੈ। ਗੁਰੂ ਦੀ ਸੰਗਤ ਹੀ ਹੈ ਇਨਸਾਨ ਦਾ ਜੀਵਨ ਉੱਚੇ ਸੁੱਚੇ ਕਿਰਦਾਰ ਵਾਲਾ ਕਰ ਦਿੰਦੀ ਹੈ। ਗੱਲ ਹੈ ਗੁਰੂ ਦੀ ਸੰਗਤ ਦੇ ਵਿੱਚ ਆਉਣਾ। ਗੱਲ ਹੈ ਗੁਰੂ ਦੀ ਸੰਗਤ। ਸੰਗਤ ਦਾ ਭਾਵ ਸਰੀਰ ਕਰਕੇ ਇਕੱਠੇ ਅਸੀਂ ਹੁੰਨੇ ਆ, ਸੰਗਤ ਕਹਿੰਦੇ ਆ। ਇੱਥੇ ਹੀ ਗੱਲ ਖਤਮ ਨਹੀਂ ਹੋ ਜਾਂਦੀ ਜਦੋਂ ਤੱਕ ਅਸੀਂ ਗੁਰੂ ਦੇ ਸ਼ਬਦ ਦੇ ਨਾਲ ਆਪਣੀ ਸੁਰਤੀ ਨੂੰ ਨਹੀਂ ਜੋੜ ਲੈਂਦੇ। ਜਦੋਂ ਤੱਕ ਅਸੀਂ ਗੁਰੂ ਦੇ ਗਿਆਨ ਨੂੰ, ਗੁਰੂ ਦੀ ਸਿੱਖਿਆ ਨੂੰ ਆਪਣੇ ਹਿਰਦੇ ਵਿੱਚ ਨਹੀਂ ਵਸਾ ਲੈਂਦੇ, ਉਦੋਂ ਤੱਕ ਸੰਗਤ ਨਹੀਂ ਹੁੰਦੀ। ਨਹੀਂ ਤਾਂ ਸਰੀਰ ਕਰਕੇ ਬਹੁਤ ਵਾਰੀ ਅਸੀਂ ਜੁੜੇ ਹੋਏ ਹੁੰਨੇ ਆ, ਸਾਡੀ ਸੁਰਤੀ, ਸਾਡੇ ਮਨ ਦੇ ਅੰਦਰ ਖਿਆਲ, ਸਾਡੇ ਮਨ ਦੇ ਅੰਦਰ ਵਿਚਾਰ ਹੋਰ ਹੀ ਹੁੰਦੇ ਨੇ। ਭਾਵ ਸਰੀਰ ਕਰਕੇ ਅਸੀਂ ਪ੍ਰੈਜ਼ੈਂਟ ਹੈ, ਪਰ ਮਨ ਕਰਕੇ ਅਸੀਂ ਹਾਜ਼ਰ ਨਹੀਂ ਹਾਂ। ਮਨ ਕਰਕੇ ਅਸੀਂ ਅਬਸੈਂਟ ਹੀ ਬੈਠੇ ਹੋਏ। ਸੋ ਸਤਿਗੁਰੂ ਜੀ ਨੇ ਇਸੇ ਗੱਲ ਨੂੰ ਕਿਹਾ ਵੀ ਜਿਸ ਪ੍ਰਾਣੀ ਨੇ ਗੁਰੂ ਦੀ ਸੰਗਤ, ਗੁਰੂ ਦੇ ਸ਼ਬਦ ਦੇ ਨਾਲ ਆਪਣੇ ਮਨ ਨੂੰ ਜੋੜ ਲਿਆ, ਉਸ ਦੇ ਹਿਰਦੇ ਵਿੱਚ ਵਿਗਾਸ, ਉਸ ਦੇ ਹਿਰਦੇ ਵਿੱਚ ਖੇੜਾ ਸਦਾ ਦੇ ਲਈ ਬਣਿਆ ਰਹਿੰਦਾ ਹੈ। ਤੇ ਪ੍ਰਭੂ ਜੀਓ ਰਹਿਮਤ ਕਰਿਓ, ਮੇਰਾ ਸਦਾ ਦੇ ਲਈ ਮਿਲਾਪ ਸਤ ਸੰਗਤ ਦੇ ਨਾਲ ਹੋਵੇ। ਸਤ ਸੰਗਤ ਦਾ ਅਰਥ ਹੁੰਦਾ ਹੈ ਜਿੱਥੇ ਸੱਚ ਦੀ ਬਾਤ ਹੈ। ਸਤ ਸੰਗਤ ਦਾ ਭਾਵ ਹੈ ਜਿਸ ਦੇ ਨਾਲ, ਸਤ ਦੇ ਨਾਲ, ਕਰਤਾਰ ਦੇ ਨਾਲ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਜੁੜਿਆ ਜਾਂਦਾ ਹੈ। ਸਤ ਸੰਗਤ ਦਾ ਅਰਥ ਇਹ ਹੈ। ਫਿਰ ਸਾਹਿਬ ਜੀ ਕਹਿਣਾ ਕਰਦੇ, ਕਹਿੰਦੇ ਜਦੋਂ ਸਤ ਸੰਗਤ ਦੇ ਨਾਲ, ਜਦੋਂ ਗੁਰੂ ਦੇ ਨਾਲ ਮਿਲਾਪ ਹੁੰਦਾ ਹੈ, ਰਹਿਮਤ ਕਰਦੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਬੋਲ ਸਾਡੇ ਸਨਮੁਖ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ। ਗੁਰੂ ਦਾ ਸੰਗ ਕਰਕੇ, ਗੁਰੂ ਦਾ ਓਟ ਆਸਰਾ ਲੈ ਕੇ ਜਿਹੜੇ ਗੁਰੂ ਦੇ ਕੋਲੇ ਆ ਗਏ, ਧੰਨ ਧੰਨ ਧੰਤਾ ਜੋਗ ਵੱਡਿਆਂ ਭਾਗਾਂ ਵਾਲੇ। ਸਤ ਸੰਗਤ, ਗੁਰੂ ਦਾ ਸੰਗ ਕਰਕੇ, ਗੁਰੂ ਦੀ ਸਿੱਖਿਆ ਨੂੰ ਆਪਣੇ ਪੱਲੇ ਬੰਨ੍ਹ ਕੇ, ਜਿਤ ਹਰ ਰਸ ਪਾਇਆ, ਪ੍ਰਭੂ ਦੀ ਸਿਫਤ ਸਲਾਹ ਵਾਲਾ ਰਸ ਮਨ ਨੂੰ ਚੰਗਾ ਲੱਗ ਗਿਆ। ਮਿਲ ਜਨ ਨਾਨਕ ਨਾਮ ਪ੍ਰਗਾਸ। ਹੇ ਨਾਨਕ, ਜਦੋਂ ਦਾ ਮਿਲਿਆ ਹੁਣ ਅੰਦਰ ਪ੍ਰਗਾਸ ਹੈ, ਅੰਦਰ ਖੇੜਾ ਹੈ, ਅੰਦਰ ਹਮੇਸ਼ਾ ਦੇ ਲਈ ਚੰਗਿਆਈ ਹੋਈ ਹੈ।
ਤੁਹਾਡੀ ਸੰਗਤ ਹੀ ਹੈ ਜਿਹੜਾ ਇਨਸਾਨ ਦਾ ਪਾਰ ਉਤਾਰਾ ਕਰਦੀ ਹੈ। ਗੁਰਮੁਖੋ, ਇਤਿਹਾਸ ਦੀਆਂ ਅਨੇਕਾਂ ਹੀ ਸਾਖੀਆਂ ਨੇ, ਜਿਨ੍ਹਾਂ ਗੁਰਸਿੱਖਾਂ ਨੇ ਗੁਰੂ ਦੀ ਸੰਗਤ ਕੀਤੀ, ਗੁਰੂ ਵਾਲੇ ਹੋ ਗਏ। ਜਿਨ੍ਹਾਂ ਗੁਰਸਿੱਖਾਂ ਨੇ ਗੁਰੂ ਦਾ ਓਟ ਆਸਰਾ ਤੱਕਿਆ, ਇੱਕੋ ਇੱਕ ਅਰਦਾਸ ਕਰਦੇ, ਪਾਤਸ਼ਾਹ ਜੀ, ਮੈਨੂੰ ਤੇ ਹੁਣ ਤੁਹਾਡਾ ਦਰ ਹੀ ਚੰਗਾ ਲੱਗਦਾ ਹੈ, ਇਸ ਦਰ ਤੋਂ ਮੈਂ ਕਿਤੇ ਹੋਰ ਦਰ ਦੇ ਉੱਤੇ ਹੁਣ ਜਾ ਹੀ ਨਹੀਂ ਸਕਦਾ, ਹੋਰ ਕੁਝ ਚੰਗਾ ਹੀ ਨਹੀਂ ਲੱਗਦਾ। ਤੇ ਮੇਰੀ ਤੇਰੇ ਅੱਗੇ ਪਾਤਸ਼ਾਹ ਸਦਾ ਦੇ ਲਈ ਇਹ ਅਰਦਾਸ ਹੈ, ਮੈਨੂੰ ਆਪਣੇ ਚਰਨਾਂ ਕਮਲਾਂ ਦਾ ਓਟ ਆਸਰਾ ਬਖਸ਼ੀਂ। ਤੇਰੀ ਸੰਗਤ ਕੀਤਿਆਂ ਹੀ ਜੀਵਨ ਸਦਾ ਦੇ ਲਈ ਉਜਲ ਆਇਆ। ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਨੇ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਦੇ ਸਦਕਾ ਸੁਨੇਹਾ ਦਿੱਤਾ, ਜਿੱਥੇ ਸਾਹਿਬ ਜੀ ਕਹਿੰਦੇ, ਗੁਰੂ ਦੀ ਸੰਗਤ ਕੀਤਿਆਂ ਜਿਹੜੇ ਅੰਦਰ ਬੈਰ ਵਿਰੋਧਤਾ ਵੀ ਰੱਖਦੇ ਸੀਗੇ ਅਸੀਂ ਕੱਲ੍ਹ ਤੱਕ, ਕਹਿੰਦੇ ਉਹ ਵੀ ਮਿਟ ਗਏ। ਜਿਹੜਾ ਮਨ ਦੇ ਅੰਦਰ ਈਰਖਾ ਦਵੈਸ਼ ਵਾਲਾ ਸਦਾ ਦੇ ਲਈ ਬਖੇੜਾ ਚੱਲਦਾ ਰਹਿੰਦਾ ਸੀ, ਉਹ ਵੀ ਖਤਮ ਹੋ ਗਿਆ। ਸਾਧ ਸੰਗ ਮਲ ਸਗਲੀ ਖੋਤ, ਸਾਧ ਕੈ ਸੰਗ ਮਿਟੈ ਅਭਿਮਾਨ, ਸਾਧ ਕੈ ਸੰਗ ਪ੍ਰਗਟੈ ਸੁਗਿਆਨ, ਸਾਧ ਕੈ ਸੰਗ ਬੂਝੈ ਪ੍ਰਭ ਨੇਰਾ, ਸਾਧ ਸੰਗ ਸਭ ਹੋਤ ਨਿਬੇਰਾ, ਸਾਧ ਕੈ ਸੰਗ ਪਾਏ ਨਾਮ ਰਤਨ। ਪਾਤਸ਼ਾਹ, ਤੇਰਾ ਸੰਗ ਕੀਤਿਆਂ ਇਹ ਲਾਭ ਹੋਇਆ, ਇਹ ਕੁਝ ਖੱਟਿਆ ਮੈਂ। ਤੇ ਸਾਹਿਬ ਜੀ ਕਹਿਣਾ ਕਰਦੇ, ਕਿਉਂ ਨਾ ਅਸੀਂ ਸੰਗਤ ਸੱਚੀਓ ਹੀ ਕਰੀਏ, ਜਿਹਦੇ ਨਾਲ ਜੀਵਨ ਦਾ ਪਾਰ ਉਤਾਰਾ ਹੈ, ਜਿਹਦੇ ਨਾਲ ਜੀਵਨ ਬੜਾ ਸੋਹਣਾ ਹੈ। ਹਾਂ, ਗੁਰੂ ਦੀ ਸੰਗਤ ਕਰਨੀ ਹੈ, ਇਸ ਦੇ ਲਈ ਇੱਕ ਕਾਰਜ ਸਭ ਤੋਂ ਵੱਡਾ ਜਿਹੜਾ ਵੀ ਕੋਈ ਕਰਨ ਵਾਲਾ ਹੈ, ਉਸ ਨੂੰ ਕਰਨਾ ਜ਼ਰੂਰੀ ਹੈ। ਪਾਤਸ਼ਾਹ, ਮੈਂ ਤੇਰੇ ਦਰ ਦੇ ਉੱਤੇ ਆਇਆ ਨਿਮਾਣਾ ਹੋ ਕੇ, ਮੇਰੇ ਪੱਲੇ ਕੁਝ ਵੀ ਨਹੀਂ, ਮੇਰੇ ਪੱਲੇ ਕੁਝ ਵੀ ਨਹੀਂ ਹੈ। ਮੈਂ ਤੇਰੇ ਦਰ ਦੇ ਉੱਤੇ ਹੁਣ ਸੀਸ ਝੁਕਾ ਰਿਹਾ, ਰਹਿਮਤ ਕਰਿਓ, ਮੈਨੂੰ ਆਪਣਾ ਸੰਗ ਬਖਸ਼ਿਓ, ਆਪਣੇ ਦਰ ਘਰ ਦੀ ਝੋਲੀ ਦੇ ਵਿੱਚ ਦਾਤ ਪਾਇਓ, ਗੁਣਾਂ ਦੀ ਦਾਤ ਪਾਇਓ, ਤਾਂ ਕਿ ਮੈਂ ਔਗਣਿਆਰਾ ਕਿਤੇ ਗੁਣਾਂ ਵਾਲਾ ਹੋ ਜਾਵਾਂ। ਮੇਰੀ ਝੋਲੀ ਦੇ ਅੰਦਰ ਵੀ ਕਿਤੇ ਨਾ ਕਿਤੇ ਗੁਣ ਪ੍ਰਗਟ ਹੋ ਜਾਣ। ਤੇ ਗੁਰੂ, ਗੁਰੂ ਪਿਆਰ ਵਾਲਿਓ, ਗੁਣਾਂ ਜੋਗਾ ਕਰ ਦਿੰਦਾ ਹੈ, ਕਰਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤੁਹਾਨੂੰ ਬੋਲ ਯਾਦ ਹੋਣੇ ਨੇ, ਅਸੀਂ ਸਾਰੇ ਹੀ ਹੁਣ ਰਲ ਮਿਲ ਕੇ ਪਾਠ ਕੀਤਾ। ਸਾਹਿਬ ਜੀ ਰਹਿਮਤ ਕਰਦੇ, ਤਰਸ ਪਿਆ ਮਿਹਰਾਮਤ ਹੋਈ।
ਸਤਿਗੁਰ ਸੱਜਣ ਮਿਲਿਆ। ਇਸ ਸ਼ਬਦ ਦੇ ਆਰੰਭਲੇ ਬੋਲ ਨੇ, ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀਤੋਈ। ਜੋਗ ਕੀਤੋਈ, ਜੋਗ ਕੀਤੋਈ ਦਾ ਅਰਥ ਕੀ ਹੁੰਦਾ ਜੀ? ਵੀ ਮੈਨੂੰ ਪਾਤਸ਼ਾਹ ਤੁਸੀਂ ਇੰਨੇ ਜੋਗਰਾ ਕਰ ਦਿੱਤਾ ਹੈ। ਮੈਂ ਕੀ ਸੀਗਾ? ਮੈਂ ਨਿਰਗੁਣਿਆਰੇ, ਕੋ ਗੁਣ ਨਾਹੀ, ਹੈ ਹੀ ਨਹੀਂ ਸੀਗਾ ਗੁਣ, ਮੈਨੂੰ ਤੁਸੀਂ ਗੁਣਾਂ ਜੋਗਾ ਕਰ ਦਿੱਤਾ। ਇਹ ਕਦੋਂ? ਜਦੋਂ ਗੁਰੂ ਦੀ ਸੰਗਤ ਕੀਤੀ। ਇਹ ਕਦੋਂ? ਜਦੋਂ ਤੋਂ ਮੈਂ ਗੁਰੂ ਦਾ ਆਸਰਾ, ਗੁਰੂ ਦੇ ਓਟ ਆਸਰੇ ਦੇ ਸਦਕਾ ਚੱਲਣਾ ਸ਼ੁਰੂ ਕੀਤਾ। ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਜੀ ਦੇ ਅੱਜ ਦੇ ਹੁਕਮ ਦੇ ਵਿੱਚ ਵੀ ਬੋਲ ਇਹੋ ਹੀ ਸੀ, ਸਾਹਿਬ ਜੀ ਰਹਿਮਤ ਕਰਦੇ ਗੁਰ ਸਿੱਖ ਮੀਤ ਚੱਲੋ ਗੁਰ ਚਾਲੀ। ਹੇ ਗੁਰੂ ਕੇ ਸਿੱਖੋ, ਹੇ ਗੁਰੂ ਕੇ ਪਿਆਰ ਵਾਲੇ ਮਿੱਤਰੋ, ਸਨੇਹ ਕਰਨ ਵਾਲਿਓ, ਮੀਤ ਚੱਲੋ ਗੁਰ ਚਾਲੀ। ਜਿਵੇਂ ਗੁਰੂ ਚਲਾਉਣਾ ਚਾਹੁੰਦਾ ਉਵੇਂ ਚੱਲੋ। ਕਿਉਂ? ਗੁਰੂ ਤੁਹਾਨੂੰ ਗੁਣਵਾਨ ਕਰ ਦੇਗਾ। ਕਲਾਸ ਦੇ ਵਿੱਚ ਟੀਚਰ ਹੁਣੇ ਕਹਿਣ ਲੱਗੇ, ਪਹਿਲਾਂ ਅਸੀਂ ਗੁਰੂ ਹੀ ਕਹਿੰਦੇ ਸੀ, ਤੁਹਾਨੂੰ ਵੀ ਯਾਦ ਹੋਣਾ ਸ਼ਾਇਦ, ਗੁਰੂ ਜੀ ਲਫ਼ਜ਼ ਵਰਤਦੇ ਸੀਗੇ, ਗੁਣ ਦਿੰਦੇ ਨੇ ਸਾਨੂੰ, ਸਤਿਕਾਰ ਉਹਨਾਂ ਦਾ ਪੂਰਾ, ਤੇ ਉਹ ਗੁਰੂ ਝਿੜਕ ਵੀ ਦਿੰਦਾ। ਝਿੜਕਦਾ ਇਸ ਲਈ ਨਹੀਂ ਹੈ ਵੀ ਉਸ ਨੂੰ ਚੰਗੇ ਨਹੀਂ ਲੱਗਦੇ ਆਪਣੇ ਵਿਦਿਆਰਥੀ, ਝਿੜਕਦਾ ਇਸ ਕਰਕੇ ਹੈ ਵੀ ਕੱਲ੍ਹ ਨੂੰ ਇਹ ਕੁਝ ਕਰਨ ਯੋਗ ਹੋ ਜਾਣ, ਇਹਨਾਂ ਦਾ ਇੱਥੇ ਆਇਆ ਹੋਇਆ ਸਫਲਾ ਹੋ ਜੇ। ਜਿਹੜੇ ਵਿਦਿਆਰਥੀ, ਜਿਹੜੇ ਬੱਚੇ ਗੁਰੂ ਦੀ ਝਿੜਕ ਨੂੰ ਮਿੱਠਾ ਕਰਕੇ ਮੰਨ ਲੈਂਦੇ ਸੀ ਨਾ, ਉਹਨਾਂ ਨੂੰ ਸ਼ਾਬਾਸ਼ੀ ਵੀ ਮਿਲਦੀ ਸੀ, ਉਹਨਾਂ ਨੂੰ ਵਡਿਆਈ ਵੀ ਮਿਲਦੀ ਸੀ, ਉਹਨਾਂ ਦੀ ਸ਼ੋਭਾ ਵੀ ਹੁੰਦੀ ਸੀ। ਉਹ ਕਲਾਸ ਦੇ ਵਿੱਚ ਪਹਿਲੇ ਨੰਬਰ ਤੇ ਵੀ ਆਉਂਦੇ ਸੀ। ਜਿਹੜੇ ਆਪਣੇ ਟੀਚਰ ਦੀ ਗੱਲ ਤੋਂ ਮੰਨਣ ਦੇ ਲਈ ਇਨਕਾਰੀ ਹੋ ਗਏ, ਪਛਾਂ ਹੋ ਗਏ, ਉਹ ਰਹਿ ਗਏ, ਫੇਲ ਹੋ ਗਏ, ਕਿਸੇ ਜੋਗਰੇ ਨਹੀਂ ਰਹੇ। ਸਮਾਂ ਜਿਹੜਾ ਇੱਕ ਸਾਲ ਕਲਾਸ ਦਾ ਪੂਰਾ ਸੀਗਾ, ਸਾਰਾ ਹੀ ਬਿਰਥਾ ਹੀ ਚਲਾ ਗਿਆ। ਗੱਲ ਨੂੰ ਨਹੀਂ ਸੁਣਿਆ, ਨਹੀਂ ਪੱਲੇ ਬੰਨ੍ਹੇ। ਇਵੇਂ ਹੀ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਵੀ ਪ੍ਰੇਰਣਾ ਕਰਦੀ ਹੈ ਵੀ ਗੁਰੂ ਵੀ ਭਾਈ ਤੁਹਾਨੂੰ ਇੰਨੇ ਜੋਗਰਾ ਕਰ ਦਿੰਦਾ ਹੈ ਵੀ ਜੇ ਤੁਸੀਂ ਗੁਰੂ ਦੇ ਕੋਲੇ ਆਏ ਹੋ ਤੇ ਗੁਰੂ ਦੀ ਚਾਲ ਚੱਲਣਾ ਸ਼ੁਰੂ ਕਰ ਦਿਓ। ਇੱਥੇ ਜੇ ਪਿਆਰ ਵੀ ਮਿਲੇਗਾ ਤਾਂ ਵੀ ਗੁਰੂ ਦੀ ਦਾਤ ਹੈ, ਜੇ ਗੁਰੂ ਦੇ ਦਰ ਦੇ ਉੱਤੇ ਆਏ ਆ ਝਿੜਕ ਵੀ ਮਿਲੇਗੀ, ਇਹ ਵੀ ਗੁਰੂ ਦੀ ਦਾਤ ਹੈ। ਗੁਰੂ ਭਲੇ ਦੇ ਲਈ ਤੁਹਾਨੂੰ ਕਹਿ ਰਿਹਾ।
ਪਿਆਰ ਨੂੰ ਤਾਂ ਹਰ ਕੋਈ ਐਕਸੈਪਟ ਕਰ ਲੈਂਦਾ, ਪਰ ਝਿੜਕ ਨੂੰ ਅੱਜ ਦੇ ਸਮੇਂ ਦੇ ਵਿੱਚ ਕੋਈ ਨਹੀਂ ਐਕਸੈਪਟ ਕਰਦਾ। ਕਿਉਂ? ਅੰਦਰ ਪੇਸ਼ੈਂਸ ਨਹੀਂ ਹੈ, ਪੇਸ਼ੈਂਸ ਨਹੀਂ ਹੈ। ਇਹ ਗੱਲ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਸਾਨੂੰ ਸਿਖਾਉਂਦੀ ਹੈ। ਜੋ ਗੁਰ ਕਹੈ ਸੋਈ ਭਲ ਮਾਨੋ, ਮੰਨ ਲਓ ਭਲਾ ਕਰਕੇ ਤੁਹਾਡਾ ਭਲਾ ਹੀ ਹੋਏਗਾ। ਭਾਈ ਲਹਿਣਾ ਜੀ ਨੂੰ ਜੇਕਰ ਗੁਰੂ ਨਾਨਕ ਸਾਹਿਬ ਜੀ ਚਿੱਕੜ ਦੇ ਵਿੱਚੋਂ ਕਟੋਰਾ ਚੱਕਣ ਦੇ ਲਈ ਕਹਿ ਰਹੇ ਨੇ ਨਾ, ਭਲਾ ਹੀ ਸੀਗਾ ਭਾਈ ਲਹਿਣਾ ਜੀ ਦਾ ਬੜਾ ਵੱਡਾ। ਭਾਈ ਲਹਿਣਾ ਜੀ ਨੂੰ ਜੇਕਰ ਪੈਂਦੀ ਬਾਰਸ਼ ਦੇ ਵਿੱਚ ਕੰਧ ਉਸਾਰਨ ਦੀ ਗੱਲ ਕਰਦੇ ਸੀਗੇ, ਪਤਾ ਤਾਂ ਭਾਈ ਲਹਿਣਾ ਜੀ ਨੂੰ ਵੀ ਸੀਗਾ ਨਹੀਂ ਉਸਰਨੀ, ਪਰ ਗੁਰੂ ਦਾ ਹੁਕਮ ਸੀਗਾ, ਲੱਗੇ ਰਹੇ। ਪਤਾ ਤਾਂ ਭਾਈ ਲਹਿਣਾ ਨੂੰ ਵੀ ਜੀ ਸੀਗਾ ਕਿ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਸਾਰਿਆਂ ਨੂੰ ਝਿੜਕਾਂ ਮਾਰ ਕੇ ਪਛਾਹ ਮੁੜੀ ਜਾਂਦੇ ਨੇ, ਪਛਾਹ ਮੁੜੀ ਜਾਂਦੇ ਨੇ, ਪਰ ਇਹ ਗੁਰੂ ਦੀ ਝਿੜਕ ਵੀ ਮਿੱਠੀ ਕਰਕੇ ਲੱਗ ਰਹੀ ਸੀ। ਕਹਿੰਦੇ ਹੁਣ ਹੈ ਕੌਣ ਹੈ ਤੇਰੇ ਤੋਂ ਬਿਨਾਂ ਜਿੱਥੇ ਮੈਂ ਹੁਣ ਜਾਵਾਂ? ਭਲਾ ਕਰਕੇ ਮਨਾਇਆ। ਤੇ ਉਹ ਹੀ ਭਾਈ ਲਹਿਣਾ ਜੀ ਗੁਰੂ ਅੰਗਦ ਮਹਾਰਾਜ ਪਾਤਸ਼ਾਹ ਜੀ ਹੋ ਕੇ ਨਿਬੜੇ, ਤੇ ਅੱਜ ਤਿੰਨਾਂ ਦੇ ਅੱਗੇ ਵੀ ਅਸੀਂ ਸੀਸ ਝੁਕਾਉਂਦੇ ਹਾਂ। ਸਾਡਾ ਵੀ ਗੁਰੂ ਦਾ ਸੰਗ ਕੀਤਾ ਹੋਇਆ, ਗੁਰੂ ਪਿਆਰ ਵਾਲਿਓ, ਅਰਦਾਸ ਕਰਿਆ ਕਰੋ, ਅਸੀਂ ਵੀ ਪਾਤਸ਼ਾਹ ਤੇਰੀ ਸੰਗਤ ਦੇ ਵਿੱਚ ਆਏ ਆ, ਤੇਰੀ ਰੰਗਤ ਸਾਡੇ ਉੱਤੇ ਅਸਰ ਕਰ ਜੇ, ਅਸੀਂ ਵੀ ਇੱਥੇ ਆ ਕੇ ਕੁਝ ਲਾਹਾ ਖੱਟ ਲਈਏ। ਸਾਡਾ ਵੀ ਸਵੇਰ ਦਾ 3 ਵਜੇ ਦਾ ਉੱਠਿਆ ਹੋਇਆ, 4 ਵਜੇ ਦਾ ਉੱਠਿਆ ਹੋਇਆ ਪ੍ਰਵਾਨ ਹੋ ਜਾਏ। ਇਹ ਬੜੀ ਵੱਡੀ ਬਾਤ ਹੈ ਗੁਰੂ ਦਾ ਸੰਗ ਕਰਨਾ। ਜਿਹੜਾ ਪ੍ਰਾਣੀ ਅੰਮ੍ਰਿਤ ਵੇਲੇ ਦੀ ਸੰਭਾਲ ਕਰਦਾ, ਸਾਲ ਦੇ 365 ਦਿਨ ਬਿਨਾਂ ਕਿਸੇ ਨਾਗੇ ਤੋਂ ਦੇਖੇ ਨੇ ਬਹੁਤਾਂਤ ਗਿਣਤੀ ਦੇ ਵਿੱਚ ਉਹ ਪ੍ਰਾਣੀ ਜਿਹੜਾ ਗੁਰੂ ਦਾ ਸੰਗ ਕਰਦੇ, ਗੁਰੂ ਦੀ ਬਾਣੀ ਨੂੰ ਕਮਾਉਂਦੇ ਨੇ, ਤੇ ਉਹਨਾਂ ਦੇ ਜੀਵਨ ਦੇ ਅੰਦਰ ਇੰਨਾ ਖੜਾ, ਉਹਨਾਂ ਦਾ ਜੀਵਨ ਇੰਨਾ ਸੋਹਣਾ ਸੁਚੱਜਾ, ਉੱਚੇ ਕਿਰਦਾਰ ਕਰਮਾਂ ਵਾਲਾ ਬਿਆਨ ਨਹੀਂ ਕੀਤਾ ਜਾ ਸਕਦਾ। ਇਹ ਬਖਸ਼ਿਸ਼ ਅੰਮ੍ਰਿਤ ਵੇਲੇ ਦੀ ਗੁਰੂ ਦੀ। ਤੇ ਅੰਮ੍ਰਿਤ ਵੇਲਾ ਜਿਨ੍ਹਾਂ ਨੇ ਖੁੰਝਾਇਆ, ਖੁੰਝਾਉਣ ਦਾ ਇੱਥੇ ਅਰਥ ਮੈਂ ਆਪ ਜੀ ਦੇ ਨਾਲ ਕਰਾਂ ਵੀ ਜਿਹੜੇ ਗੁਰੂ ਦੇ ਕੋਲੇ ਆ ਕੇ ਵੀ ਗੁਰੂ ਦੇ ਕੋਲੇ ਨਹੀਂ ਹੋ ਪਾਏ ਅੰਮ੍ਰਿਤ ਵੇਲੇ। 4 ਵਜੇ ਜ਼ਰੂਰ ਆਏ, 3:30 ਵਜੇ ਜ਼ਰੂਰ ਆਏ। ਬੜੀ ਮਿਹਨਤ ਦੀ ਗੱਲ ਹੈ ਜੀ ਸਵੇਰ ਦਾ ਉੱਠਣਾ, ਸਵੇਰ ਦਾ ਜਾਗਣਾ। ਪਰ ਆਏ ਕੀ ਕੀਤਾ ਉਹਨਾਂ ਨੇ? ਜ਼ਰੂਰ, ਪਰ ਕੀਤਾ ਕੂੜ ਕਬਾੜ ਇਕੱਠਾ।
ਕੀਤੀ ਨਿੰਦਿਆ ਚੁਗਲੀ, ਕੀਤੀ ਨਿੰਦਿਆ ਚੁਗਲੀ, ਕੀਤਾ ਬੁਰਾ ਭਲਾ ਸਵੇਰੇ ਸਵੇਰੇ ਜ਼ੁਬਾਨ ਤੋਂ ਬੋਲਿਆ, ਉਹ ਪ੍ਰਵਾਨ ਹੋ ਜਾਏਗਾ? ਕਦੇ ਵੀ ਨਹੀਂ ਪ੍ਰਵਾਨ। ਉਸਨੇ ਬੜਾ ਸੋਹਣਾ ਵਕਤ, ਬੜਾ ਚੰਗਾ ਟਾਈਮ ਬਰਬਾਦ ਕਰ ਲਿਆ ਆਪਣੇ ਹੱਥੀਂ। ਜਿਵੇਂ ਕਬੀਰ ਸਾਹਿਬ ਜੀ ਕਹਿੰਦੇ ਨਾ ਵੀ ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਇਸ ਗਾਫਲ ਨੇ, ਇਸ ਪਾਗਲ ਨੇ, ਇਸ ਝੱਲੇ ਨੇ ਆਪਣੇ ਹੱਥਾਂ ਦੇ ਨਾਲ ਆਪਣਾ ਹੀ ਨੁਕਸਾਨ ਕਰ ਲਿਆ ਤੇ ਖੁਸ਼ ਹੋ ਰਿਹਾ, ਮੈਂ ਪਤਾ ਨਹੀਂ ਕਿੰਨਾ ਭਲਾ ਕੰਮ ਕਰ ਲਿਆ, ਮੈਂ ਪਤਾ ਨਹੀਂ ਕਿੰਨਾ ਚੰਗਾ ਕਾਰਜ ਕਰ ਲਿਆ। ਨਹੀਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣਾ ਕਰਦੇ, ਮੈਂ ਵਾਰੇ ਬਲਿਹਾਰੇ ਹਾਂ ਉਹਨਾਂ ਸਿੱਖਾਂ ਤੋਂ, ਸੱਚੇ ਪਾਤਸ਼ਾਹ, ਜਿਹੜਾ ਤੇਰੇ ਓਟ ਆਸਰੇ ਦੇ ਸਦਕਾ ਜਿਉਂਦੇ ਨੇ, ਅੰਮ੍ਰਿਤ ਵੇਲੇ ਨੂੰ ਸਫਲਿਆ ਕਰਦੇ ਨੇ। ਅਸੀਂ ਵੀ ਕਰ ਸਕਦੇ ਹਾਂ ਗੁਰੂ ਦਾ ਸੰਗ, ਗੁਰੂ ਦੀ ਸੰਗਤ ਦਾ ਓਟ ਆਸਰਾ ਲੈ ਕੇ। ਰਹਿਮਤ ਕਰਦੇ ਪਾਤਸ਼ਾਹ ਜੀ, ਤੇਰੇ ਨਾਮ ਬਾਣੀ ਦੀ ਪੂੰਜੀ ਹੈ ਜਿਹੜੇ ਮੇਰੇ ਜੀਵਨ ਦੇ ਰਸਤੇ ਨੂੰ ਸੌਖਿਆਂ ਕਰਦੀ ਹੈ। ਧਨ ਦੌਲਤ ਪੈਸਾ ਸਾਨੂੰ ਸਰੀਰ ਕਰਕੇ ਜਿਵੇਂ ਬਹੁਤ ਸਾਰੀਆਂ ਸਹੂਲਤਾਂ ਦੇ ਦਿੰਦਾ ਹੈ ਨਾ, ਇਸ ਦੇ ਨਾਲ ਅਸੀਂ ਹਰ ਇੱਕ ਚੀਜ਼ ਖਰੀਦ ਸਕਦੇ ਹਾਂ। ਪਰ ਇੱਕ ਗੱਲ ਚੇਤਾ ਰੱਖਿਓ, ਪੈਸਾ ਸਾਡੇ ਜ਼ਿੰਦਗੀ ਦਾ ਸਕੂਨ ਨਹੀਂ ਸਾਨੂੰ ਦੇ ਸਕਦਾ। ਲੱਖਾਂ, ਕਰੋੜਾਂ, ਅਰਬਾਂ, ਮਿਲੀਅਨਾਂ, 8 ਪੀੜ੍ਹੀਆਂ ਤੱਕ ਲੋਕਾਂ ਨੇ ਪੈਸਾ ਇਕੱਠਾ ਕੀਤਾ ਹੋਇਆ, ਪਰ ਪਰਿਵਾਰਾਂ ਦੇ ਵਿੱਚ ਸੁੱਖ ਸਕੂਨ ਨਹੀਂ ਹੈ। ਸੌਣ ਵੇਲੇ ਨੀਂਦ ਵਾਲੀਆਂ ਗੋਲੀਆਂ ਚਾਰ ਚਾਰ ਲੈਂਦੇ, ਫਿਰ ਵੀ ਕਹਿੰਦੇ ਅਸਰ ਨਹੀਂ ਹੁੰਦਾ। ਡਿਪਰੈਸ਼ਨ ਦੇ ਵਿੱਚ ਪਏ ਹੋਏ, ਸੁੱਤੇ ਪਏ। ਇਹਦਾ ਭਾਵ ਕਿ ਪੈਸਾ ਸਭ ਕੁਝ ਨਹੀਂ ਹੈ। ਫਿਰ ਪਾਤਸ਼ਾਹ ਜੀ ਕੀ ਹੈ? ਨਾਮ ਬਾਣੀ ਦੀ ਦਾਤ, ਗੁਰਬਾਣੀ ਦੀ ਦਾਤ। ਉਹਨਾਂ ਨੂੰ ਧਨੀ ਅਮੀਰ ਤੇ ਜ਼ਰੂਰ ਕਿਹਾ ਜਾ ਸਕਦਾ ਹੈ, ਪਰ ਗੁਰਬਾਣੀ ਵਾਲੇ ਪਾਸਿਓਂ ਬਿਲਕੁਲ ਵੀ ਗਰੀਬ ਨੇ। ਗੁਰਮੁਖੋ, ਤੁਸੀਂ ਅਮੀਰ ਹੋ, ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਬਾਣੀ ਨੂੰ ਸੁਣਦੇ ਹੋ। ਭਾਗਾਂ ਵਾਲੇ ਹੋ ਤੁਸੀਂ, ਬਾਣੀ ਨੂੰ ਆਪ ਪੜ੍ਹਨ ਵਾਲੇ ਹੋ, ਵਿਚਾਰਨ ਵਾਲੇ ਹੋ, ਸਮਝਣ ਵਾਲੇ ਹੋ, ਤੇ ਗੁਰੂ ਕਰਦਾ ਇੰਨੇ ਯੋਗ ਜੀ ਸਾਨੂੰ। ਅਰਦਾਸ ਕਰੀਏ, ਪਾਤਸ਼ਾਹ ਤੇਰਾ ਦਰ ਨਾ ਛੁੱਟੇ ਸਾਡੇ ਤੋਂ, ਜਿੱਥੇ ਕਿਤੇ ਵੀ ਹੋਈਏ ਅਸੀਂ ਤੇਰੀ ਸੰਗਤ ਕਰੀਏ, ਬਾਣੀ ਦੀ ਸੰਗਤ ਕਰੀਏ, ਤੇਰੇ ਦਰ ਤੋਂ ਸਿੱਖਿਆ ਲੈਂਦੇ ਰਹੀਏ।
ਤੇ ਇਹ ਦਾਤ, ਇਹ ਸਭ ਤੋਂ ਵੱਡੀ ਨਾਮ ਬਾਣੀ ਦੀ ਪੂੰਜੀ ਹੈ, ਜਿਹੜੇ ਜੀਵਨ ਨੂੰ ਇਨਸਾਨ ਜਿਉਂਦਿਆਂ ਜੀ ਸੁਖੀ ਕਰਦੀ ਹੈ, ਸਕੂਨ ਦੇ ਦਿੰਦੀ ਹੈ। ਪੂੰਜੀ ਨਾਮ ਗੁਰਮੁਖ ਵੇਸਾਹਾ, ਕਹਿੰਦੇ ਇਹੋ ਹੀ ਹੈ ਪੂੰਜੀ ਨਾਮ ਦੀ, ਗੁਰੂ ਦੇ ਸਨਮੁਖ ਰਹਿੰਦਿਆਂ ਮਿਲਦੀ ਹੈ। ਹਰ ਹਰ ਕਿਰਪਾ ਧਾਰ ਮਧੂਸੂਦਨ, ਮਿਲ ਸਤ ਸੰਗ ਉਮਾਹਾ ਰਾਮ। ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀਓ, ਦੁੱਖਾਂ ਨੂੰ ਦੂਰ ਕਰਨ ਵਾਲੇ ਤੇ ਜੀਵਨ ਦੇ ਅੰਦਰ ਸੁੱਖਾਂ ਦਾ ਪ੍ਰਗਾਸ਼ ਕਰਨ ਵਾਲੇ, ਰਹਿਮਤ ਕਰਿਓ, ਕਿਰਪਾ ਧਾਰਿਓ, ਮੇਰਾ ਸਦਾ ਦੇ ਲਈ ਸਤ ਦੇ ਨਾਲ ਸੰਗ ਬਣਿਆ ਰਹੇ। ਹਰ ਹਰ ਕਿਰਪਾ ਧਾਰ ਮਧੂਸੂਦਨ, ਮਿਲ ਸਤ ਸੰਗ ਉਮਾਹਾ ਰਾਮ। ਅੱਗੇ ਕਹਿੰਦੇ ਪਾਤਸ਼ਾਹ ਜੀ, ਹਰ ਗੁਣ ਬਾਣੀ ਸ਼ਰਵਣ ਸੁਣਾਹਾ। ਹਰੀ ਦੇ ਗੁਣ, ਹੇ ਭਾਈ ਹਰੀ ਦੀ ਬਾਣੀ ਇਹਨਾਂ ਆਪਣੇ ਕੰਨਾਂ ਨੂੰ ਸੁਣਾ। ਕਿਉਂ? ਅੱਛਾ, ਇਹ ਗੱਲ ਕਿਉਂ ਕਹਿੰਦੇ ਪਾਤਸ਼ਾਹ ਜੀ? ਇਨਸਾਨ ਸੁਣਾਉਂਦਾ ਤਾਂ ਹੈ ਬਾਣੀ ਕੰਨਾਂ ਨੂੰ, ਪਰ ਕਿਹੜੀ? ਝੂਠੀ ਬਾਣੀ, ਕੱਚੀ ਬਾਣੀ, ਜਿਹੜੇ ਇਨਸਾਨ ਨੂੰ ਸੱਚ ਦੇ ਨਾਲ ਨਹੀਂ ਜੋੜਦੀ। ਨਿੰਦਿਆ ਚੁਗਲੀ, ਕੱਚੇ ਬੋਲ ਸੁਣਾਉਂਦਾ ਹੈ ਜਿਹੜੇ ਰੱਬ ਦੇ ਨਾਲ ਨਹੀਂ ਜੁੜਦੇ। ਸੱਚੀ ਬਾਣੀ ਰੱਬ ਦੇ ਨਾਲ ਜੁੜਦੀ ਹੈ। ਸੱਚੀ ਬਾਣੀ ਇਨਸਾਨ ਦਾ ਜੀਵਨ ਉੱਚਾ ਸੁੱਚਾ ਕਰਦੀ ਹੈ। ਪਾਤਸ਼ਾਹ ਜੀ ਰਹਿਮਤ ਕਰਦੇ, ਮੈਂ ਸਦਾ ਦੇ ਲਈ ਸੁਣਾਂ, ਮੈਂ ਸਦਾ ਦੇ ਲਈ ਸੱਚੀ ਬਾਣੀ ਦਾ ਓਟ ਆਸਰਾ ਲਵਾਂ। ਫੇਰ ਹੋਵੇਗਾ ਕੀ? ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਪਾਤਸ਼ਾਹ ਤੇਰੀ ਕਿਰਪਾ ਹੋਈ ਹੈ, ਜਦੋਂ ਦਾ ਮੈਂ ਤੇਰਾ ਸੰਗ ਕਰਨਾ ਸ਼ੁਰੂ ਕਰ ਦਿੱਤਾ, ਮੈਨੂੰ ਹੁਣ ਚੰਗਾ ਸੁਣਨਾ ਚੰਗਾ ਲੱਗਦਾ ਹੈ, ਚੰਗਾ ਕਹਿਣਾ, ਸੱਚ ਕਹਿਣਾ ਮੈਨੂੰ ਬੜਾ ਭਲਾ ਲੱਗਦਾ। ਮੈਂ ਆਪਣੇ ਅੰਦਰ ਦੁਚਿੱਤੇਪਨ ਵਾਲੀ ਬਾਤ ਨਹੀਂ ਹੁਣ ਰੱਖੀ ਹੋਈ। ਇਹ ਦਾਤ ਸਾਹਿਬ ਜੀ ਪਾਉਂਦੇ ਝੋਲੀ ਦੇ ਵਿੱਚ, ਹਰ ਗੁਣ ਗਾਵਹਾਂ ਗੁਣ ਬੋਲਾਂ ਬਾਣੀ, ਹਰ ਗੁਣ ਜਪ ਉਮਾਹਾ ਰਾਮ। ਪਾਤਸ਼ਾਹ ਮੈਂ ਸਦਾ ਦੇ ਲਈ ਗੁਣ ਗਾਵਾਂ, ਗੁਣ ਬੋਲਾਂ, ਗੁਣਾਂ ਨੂੰ ਜਪਦਾ ਰਵਾਂ ਤੇ ਇਹਨਾਂ ਦੇ ਸਦਕਾ ਹੀ ਮੇਰੇ ਜੀਵਨ ਦੇ ਅੰਦਰ ਚਾਉ ਹੈ, ਇਹਨਾਂ ਦੇ ਸਦਕਾ ਹੀ ਜੀਵਨ ਦੇ ਅੰਦਰ ਮੇਰੇ ਖੇੜਾ ਹੈ। ਸਭ ਤੀਰਥ ਵਰਤ ਜਗ ਪੁੰਨ ਤੁਲਾਹਾ, ਹਰ ਹਰ ਨਾਮ ਨਾ ਪੂਜੈ ਪੁਜਾਹਾ। ਪਾਤਸ਼ਾਹ ਜੀ ਕਹਿਣਾ ਕਰਦੇ, ਤੀਰਥ ਰੱਖ ਲਏ, ਦਾਨ ਪੁੰਨ ਕਰ ਲਏ, ਹੋਰ ਵੀ ਧਰਮ ਦੇ ਨਾਮ ਦੇ ਉੱਤੇ ਕਰਮ ਕਰ ਲਏ, ਪਰ ਇਹਨਾਂ ਤੋਂ ਸਭ ਤੋਂ ਉੱਤਮ ਹੈ ਰੱਬ ਦਾ ਨਾਮ।
ਸਭ ਤੋਂ ਉੱਤਮ ਹੈ ਰੱਬ ਦਾ ਨਾਮ। ਜਿਸ ਜਨ ਨੇ ਰੱਬ ਦੇ ਨਾਮ ਨੂੰ ਵਸਾ ਲਿਆ, ਜੀਵਨ ਉਸ ਦਾ ਬੜਾ ਸੌਖਾ, ਜੀਵਨ ਉਸ ਦਾ ਬੜਾ ਉੱਚਾ ਸੁੱਚਾ। ਇਹ ਦਾਤ ਸਾਹਿਬ ਜੀ ਝੋਲੀ ਦੇ ਵਿੱਚ ਪਾਉਂਦੇ। ਹਰ ਹਰ ਅਤੁੱਲ ਤੋਲ ਅਤ ਭਾਰੀ, ਗੁਰਮਤਿ ਜਪ ਉਮਾਹਾ ਰਾਮ। ਰੱਬ ਦਾ ਨਾਮ ਨਾ ਤੁਲਣ ਵਾਲਾ, ਨਹੀਂ ਤੋਲਿਆ ਜਾ ਸਕਦਾ। ਜਿਹੜੇ ਵੀ ਸਤਸੰਗੀ ਜਨ ਕਰਮ ਕਰਦਿਆਂ ਹੋਇਆਂ, ਮਿਹਨਤ ਕਰਦਿਆਂ ਹੁੰਦਿਆਂ ਕਮਾਉਂਦੇ ਨੇ ਗੁਰੂ ਦੀ ਮੱਤ ਲੈ ਕੇ, ਸਦਾ ਦੇ ਲਈ ਚਾਉ ਹੈ ਉਹਨਾਂ ਦੇ ਅੰਦਰ, ਸਦਾ ਦੇ ਲਈ ਖੇੜਾ ਹੈ। ਸਭ ਕਰਮ ਧਰਮ ਹਰ ਨਾਮ ਜਪਾਹਾਂ, ਕਿਲਬਿਖ ਮੈਲ ਪਾਪ ਧੋਵਾਹਾਂ। ਪਾਤਸ਼ਾਹ ਜੀ ਰਹਿਮਤ ਕਰਿਓ, ਮੈਂ ਸਦਾ ਦੇ ਲਈ ਤੇਰੇ ਸਦਕਾ ਕਾਰਜ ਕਮਾ ਸਕਾਂ। ਕੰਮ ਤੇ ਮੈਂ ਬੜੇ ਕਮਾਉਣਾ ਹੈ, ਪਰ ਉਹ ਕੰਮ ਕਮਾਉਣਾ ਜਿਹੜੇ ਮੈਨੂੰ ਤੇਰੇ ਨਾਲੋਂ ਤੋੜਦੇ ਨੇ, ਜੋੜਦੇ ਨਹੀਂ। ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਹੇ ਵਾਹਿਗੁਰੂ ਜੀ, ਰਹਿਮਤ ਕਰਿਓ, ਮੈਂ ਆਪਣਿਆਂ ਕੰਮਾਂ ਕਰਕੇ ਵਿਛੜਿਆ ਹੋਇਆ, ਮੈਂ ਚੰਗਾ ਸੁਣ ਨਹੀਂ ਪਾਇਆ, ਚੰਗਾ ਕਰ ਨਹੀਂ ਪਾਇਆ, ਚੰਗਾ ਬੋਲ ਨਹੀਂ ਪਾਇਆ, ਚੰਗੇ ਪਾਸੇ ਮੈਂ ਤੁਰ ਨਹੀਂ ਪਾਇਆ। ਮੈਂ ਕਿਸੇ ਦਾ ਚੰਗਾ ਕਰਨ ਦੀ ਬਜਾਏ ਨੁਕਸਾਨ ਵਾਲੇ ਪਾਸੇ ਛੇਤੀ ਦੌੜਿਆ। ਕਿਰਪਾ ਕਰਿਓ ਤੁਸੀਂ, ਮੈਂ ਚੰਗਾ ਕਰ ਸਕਾਂ। ਚੰਗੇ ਦੇ ਨਾਲ ਹੀ ਸਾਹਿਬ ਜੀ ਕਹਿੰਦੇ, ਪਾਪ ਕਿਲਬਿਖ ਸਦਾ ਦੇ ਲਈ ਧੋਤੇ ਜਾਂਦੇ ਨੇ। ਦੀਨ ਦਿਆਲ ਹੋ ਜਨ ਉਪਰ, ਦੇਹੁ ਨਾਨਕ ਨਾਮ ਉਮਾਹਾ ਰਾਮ। ਹੇ ਦੀਨਾਂ ਦੇ ਉੱਤੇ ਦਇਆ ਕਰਨ ਵਾਲੇ, ਦੀਨ ਦਾ ਅਰਥ ਹੁੰਦਾ ਹੈ ਕੰਗਾਲ, ਕੰਗਾਲਾਂ ਦੇ ਉੱਤੇ ਦਇਆ ਕਰਨ ਵਾਲੇ ਪ੍ਰਭੂ ਜੀ, ਮੇਰੇ ਉੱਤੇ ਕਿਰਪਾ ਕਰਿਓ, ਮੇਰੀ ਝੋਲੀ ਦੇ ਵਿੱਚ ਨਾਮ ਬਾਣੀ ਦੀ ਦਾਤ ਪਾ ਦਿਓ, ਮੇਰੀ ਝੋਲੀ ਦੇ ਵਿੱਚ ਵੀ ਚੰਗੇ ਕਰਮ ਪਾ ਦਿਓ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ, ਤਰਨ ਤਾਰਨ ਹਾਰ ਨਿਧ, ਦੁਖ ਨ ਸਕੈ ਵਿਆਪ। ਸਾਧੂ ਸੰਗ ਭਜੋ ਗੋਪਾਲ। ਗੁਰੂ ਦਾ ਸੰਗ, ਗੁਰੂ ਦੀ ਸੰਗਤ ਕਰਦਿਆਂ ਹੋਇਆਂ ਰੱਬ ਰੱਬ ਕਰੀਏ। ਇਹੋ ਹੀ ਹੈ ਸਭ ਤੋਂ ਉੱਤਮ ਰਾਹ ਰਸਤਾ। ਗੁਰਮੁਖੋ, ਅਸੀਂ ਵੀ ਗੁਰੂ ਦਾ ਸੰਗ ਕਰਦਿਆਂ ਹੋਇਆਂ ਆਪਣਾ ਜੀਵਨ ਉੱਚਾ ਸੁੱਚਾ ਬਣਾਈਏ, ਚੰਗਿਆਂ ਕਰਮਾਂ ਵਾਲਾ। ਗੁਰੂ ਸਾਨੂੰ ਡਿੱਗਿਆਂ ਹੋਇਆਂ ਨੂੰ ਵੀ ਆਪਣੇ ਗਲ ਨਾਲ ਲਾਉਂਦਾ ਹੈ, ਨਿਮਾਣਿਆਂ ਨੂੰ ਵੀ ਮਾਣ ਬਖਸ਼ਦਾ, ਨਿਤਾਣਿਆਂ ਨੂੰ ਵੀ ਤਾਣ ਜੋਗਾ ਕਰ ਦਿੰਦਾ ਹੈ, ਤੇ ਸਾਨੂੰ ਵੀ ਜ਼ਰੂਰ ਕਰੇਗਾ। ਇਹ ਬਖਸ਼ਿਸ਼ ਗੁਰੂ ਸਾਹਿਬ ਜੀ ਕਰਦੇ ਨੇ। ਅਸੀਂ ਵੀ ਗੁਰੂ ਦੇ ਕੋਲੇ ਆਏ ਹਾਂ, ਗੁਰੂ ਦੀ ਸੰਗਤ ਕਰਦੇ ਹਾਂ, ਆਪਣੇ ਜੀਵਨ ਸੋਹਣਾ ਸੁਚੱਜਾ ਕਰੀਏ। ਵਿਚਾਰਾਂ ਕਰਦੇ ਹਾਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਜੀ। ਅਖੀਰ ਵਿੱਚ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।